ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Leh ਸ਼੍ਰੀਨਗਰ ਮਾਰਗ ਦੇ ਉੱਤੇ ਪੈਂਦੇ ਬਹੁਤ ਹੀ ਮਹੱਤਵਪੂਰਨ ਇਤਿਹਾਸਿਕ ਸਥਾਨ Gurudwara pathar sahib ਦੇ ਦਰਸ਼ਨ ਕਰਵਾਉਣ ਜਾ ਰਿਹਾ ਵਾਂ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Gurudwara pathar sahib ਦੇ ਇਤਿਹਾਸ ਨਾਲ ਵੀ ਜਾਣਕਾਰ ਕਰਵਾਵਾਂ ਤੇ ਨਾਲ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਸਕਾਂ ਕਿ Gurudwara pathar sahib ਦੀ ਖੋਜ ਕਿਵੇਂ ਹੋਈ ਤੇ Gurudwara pathar sahib ਦੇ ਨਾਲ ਨਾਲ ਜਿੰਨੀਆਂ ਵੀ ਜੋ ਵੀ ਇਮਾਰਤ ਹੈਗੀ, ਯਾਨੀ ਕਿ ਗੁਰਦੁਆਰਾ ਸਾਹਿਬ ਦੀ ਸਾਰੀ ਇਮਾਰਤ ਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਸੋ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਇਸ ਵਕਤ ਮੈਂ Leh ਤੋਂ ਸ਼੍ਰੀਨਗਰ ਵਾਲੇ ਰੋਡ ਦੇ ਉੱਤੇ ਖੜ੍ਹਾ ਹਾਂ ਤੇ Gurudwara pathar sahib Leh ਤੋਂ ਤਕਰੀਬਨ ਪੱਚੀ ਕੁ ਕਿਲੋਮੀਟਰ ਦੂਰ ਹੈ। ਇਸ ਸਥਾਨ ਦਾ ਸੰਬੰਧ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਹੈ। ਗੁਰੂ ਨਾਨਕ ਸਾਹਿਬ ਆਪਣੀ ਤੀਸਰੀ ਉਦਾਸੀ ਦੇ ਟਾਈਮ ਦੇ ਉੱਤੇ ਸੰਨ ਪੰਦਰਾਂ ਸੌ ਪੰਦਰਾਂ ਤੋਂ ਲੈ ਕੇ ਸੰਨ ਪੰਦਰਾਂ ਸੌ ਅਠਾਰਾਂ ਦੇ ਵਿਚਕਾਰ ਜਦੋਂ ਨੇਪਾਲ ਤਿੱਬਤ ਤੋਂ ਹੁੰਦੇ ਹੋਏ Ladakh ਪਹੁੰਚੇ ਸਨ ਤਾਂ ਸੰਨ ਪੰਦਰਾਂ ਸੌ ਸਤਾਰਾਂ ਦੇ ਨੇੜੇ ਤੇੜੇ ਤਕਰੀਬਨ ਇਸ ਸਥਾਨ ਦੇ ਉੱਤੇ ਠਹਿਰੇ ਸਨ। ਔਰ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜੀ ਤੁਸੀਂ ਪਹਾੜੀ ਦੇਖ ਰਹੇ ਹੋ, ਇਸ ਪਹਾੜੀ ਦਾ ਵੀ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧ ਹੈ। ਸੋ ਸਭ ਤੋਂ ਪਹਿਲਾਂ ਆਪਾਂ ਦਰਬਾਰ ਹਾਲ ਦੇ ਅੰਦਰ ਚੱਲਦੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਝੂਲ ਰਹੇ ਹਨ ਔਰ ਨਿਸ਼ਾਨ ਸਾਹਿਬ ਦੇ ਬਿਲਕੁਲ ਸਾਹਮਣੇ ਇੱਥੇ ਇਸ ਗੁਰਦੁਆਰਾ ਸਾਹਿਬ ਦਾ ਤੇ ਇਸ ਸਥਾਨ ਦਾ ਇਤਿਹਾਸ ਲਿਖਿਆ ਹੋਇਆ ਹੈ। ਸੋ ਇੱਥੇ ਜੋ ਵੀ ਇਤਿਹਾਸ ਲਿਖਿਆ ਹੈ ਮੈਂ ਤੁਹਾਨੂੰ ਸਾਰਾ ਸੁਣਾਉਣਾ ਹਾਂ ਕਿ ਕੀ ਲਿਖਿਆ ਹੈ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਖੋਜ ਕਿਵੇਂ ਹੋਈ ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਸੋ ਸਭ ਤੋਂ ਪਹਿਲਾਂ ਆਪਾਂ ਦਰਬਾਰ ਹਾਲ ਦੇ ਅੰਦਰ ਚੱਲਦੇ ਹਾਂ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਮੁੱਖ ਗੇਟ ਯਾਨੀ ਕਿ ਦਰਬਾਰ ਹਾਲ। ਤੇ ਤੁਸੀਂ ਦੇਖੋ ਕਿ ਦਰਬਾਰ ਹਾਲ ਦੇ ਬਿਲਕੁਲ ਨਾਲ ਜਿਹੜਾ ਰਸ ਜਿਹੜਾ ਰਸਤਾ ਹੈਗਾ ਉਹ ਸ਼੍ਰੀਨਗਰ ਤੋਂ Ladakh ਵੱਲ ਨੂੰ ਜਾਂਦਾ ਆ ਔਰ ਇੱਥੇ ਤੁਸੀਂ ਦੇਖੋ ਆਵਾਜਾਈ ਵੀ ਕਾਫੀ ਹੈਗੀ ਆ। ਸੋ ਗੱਲ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ। ਜਦੋਂ ਗੁਰੂ ਨਾਨਕ ਸਾਹਿਬ ਸੰਨ ਪੰਦਰਾਂ ਸੌ ਸਤਾਰਾਂ ਦੇ ਵਿੱਚ ਇਸ ਸਥਾਨ ਦੇ ਉੱਤੇ ਯਾਨੀ ਕਿ Ladakh ਦੇ ਇਲਾਕੇ ਵਿੱਚ ਆਏ ਸਨ ਤਾਂ ਇਸ ਇਲਾਕੇ ਦੇ ਵਿੱਚ ਇਸ ਪਹਾੜੀ ਦੇ ਉੱਤੇ ਜਿਹੜੀ ਤੁਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਖੱਬੇ ਪਾਸੇ ਪਹਾੜੀ ਦੇਖ ਰਹੇ ਹੋ, ਇਸ ਪਹਾੜੀ ਦੇ ਉੱਤੇ ਇੱਕ ਬਹੁਤ ਹੀ ਭਿਅੰਕਰ ਰਾਖਸ਼ ਰਹਿੰਦਾ ਹੁੰਦਾ ਸੀ। ਸੋ ਉਹ ਜਿਹੜਾ ਰਾਖਸ਼ ਸੀ ਉਹ ਇੱਥੋਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰਦਾ ਸੀ ਔਰ ਇੱਥੇ ਇਹ ਵੀ ਲਿਖਿਆ ਹੋਇਆ ਹੈ ਕਿ ਉਹ ਰਾਖਸ਼ ਇੱਥੋਂ ਦੇ ਲੋਕਾਂ ਨੂੰ ਇੰਨਾ ਜ਼ਿਆਦਾ ਤੰਗ ਕਰਦਾ ਸੀਗਾ ਕਿ ਜਿਉਂਦੇ ਲੋਕਾਂ ਨੂੰ ਮਾਰ ਕੇ ਖਾ ਜਾਂਦਾ ਸੀਗਾ। ਸੋ ਗੁਰੂ ਸਾਹਿਬ ਨੂੰ ਇੱਥੋਂ ਦੇ ਲੋਕਾਂ ਨੇ ਬੇਨਤੀ ਕੀਤੀ, ਮਦਦ ਕਰਨ ਲਈ ਬੇਨਤੀ ਕੀਤੀ ਤੇ ਗੁਰੂ ਸਾਹਿਬ ਇੱਥੋਂ ਦੇ ਲੋਕਾਂ ਦੀ ਪੁਕਾਰ ਸੁਣ ਕੇ ਇਸ ਸਥਾਨ 'ਤੇ ਪਹੁੰਚੇ ਤੇ ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਭਗਤੀ ਕਰਨ ਲੱਗ ਪਏ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਨੇ ਆਪਣਾ ਆਸਣ ਲਗਾਇਆ ਸੀ। ਜਦੋਂ ਗੁਰੂ ਨਾਨਕ ਸਾਹਿਬ ਇਸ ਸਥਾਨ ਦੇ ਉੱਤੇ ਪਹੁੰਚੇ ਸਨ ਤਾਂ ਇੱਥੋਂ ਦੇ ਲੋਕਾਂ ਨੇ ਬਹੁਤ ਜ਼ਿਆਦਾ ਰਾਹਤ ਦਾ ਸਾਹ ਲਿਆ ਸੀ, ਕਿਉਂਕਿ ਉਹਨਾਂ ਗੁਰੂ ਸਾਹਿਬ ਦੇ ਆਉਣ ਦੇ ਨਾਲ ਉਹਨਾਂ ਲੋਕਾਂ ਨੂੰ ਦੀਆਂ ਜਿਹੜੀਆਂ ਪਰੇਸ਼ਾਨੀਆਂ ਸੀਗੀਆਂ ਉਹ ਦੂਰ ਹੋਣ ਲੱਗ ਪਈਆਂ ਸੀਗੀਆਂ। ਪਰ ਜਿਹੜਾ ਰਾਖਸ਼ ਸੀਗਾ ਉਹ ਇਹ ਸਭ ਦੇਖ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ, ਬਹੁਤ ਜ਼ਿਆਦਾ ਨਾਰਾਜ਼ ਹੋ ਗਿਆ ਸੀਗਾ। ਸੋ ਉਸ ਰਾਖਸ਼ ਨੇ ਗੁਰੂ ਸਾਹਿਬ ਨੂੰ ਜਾਨ ਤੋਂ ਮਾਰਨ ਦੀ ਯੋਜਨਾ ਬਣਾਈ ਸੀਗੀ। ਸੋ ਇੱਕ ਦਿਨ ਕੀ ਹੋਇਆ ਕਿ ਜਦੋਂ ਗੁਰੂ ਨਾਨਕ ਸਾਹਿਬ ਇਸ ਸਥਾਨ ਦੇ ਉੱਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਸੀਗੇ ਤਾਂ ਉਸ ਰਾਖਸ਼ ਨੇ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੀ ਪਹਾੜੀ ਦੇ ਉੱਤੋਂ ਇੱਕ ਬਹੁਤ ਵੱਡਾ ਪੱਥਰ ਗੁਰੂ ਸਾਹਿਬ ਵੱਲ ਰੇੜ ਦਿੱਤਾ। ਸੋ ਉਹ ਬਹੁਤ ਜ਼ਿਆਦਾ ਵੱਡਾ ਪੱਥਰ ਜਿਉਂ ਹੀ ਪਹਾੜੀ ਤੋਂ ਰਿੜਦਾ ਹੋਇਆ ਹੇਠਾਂ ਆਇਆ ਤੇ ਉਸ ਪੱਥਰ ਨੂੰ ਗੁਰੂ ਨਾਨਕ ਸਾਹਿਬ ਦੇ ਸਰੀਰ ਦਾ ਸਪਰਸ਼ ਹੋਇਆ ਤਾਂ ਉਹ ਪੱਥਰ ਬਿਲਕੁਲ ਮੋਮ ਵਰਗਾ ਬਣ ਗਿਆ, ਜਿਸ ਨਾਲ ਗੁਰੂ ਸਾਹਿਬ ਦੇ ਸਰੀਰ ਦਾ ਜਿਹੜਾ ਪਿਛਲਾ ਹਿੱਸਾ ਆ ਉਸ ਪੱਥਰ ਦੇ ਵਿੱਚ ਧੱਸ ਗਿਆ। ਪਰ ਗੁਰੂ ਸਾਹਿਬ ਨੂੰ ਕੋਈ ਵੀ ਫਰਕ ਨਹੀਂ ਪਿਆ। ਪਰ ਉਹ ਜਿਹੜਾ ਰਾਖਸ਼ ਸੀਗਾ, ਜਿਹੜਾ ਕਿ ਪਹਾੜੀ ਦੇ ਉੱਤੇ ਖੜਾ ਸੀਗਾ, ਉਹ ਪਹਾੜੀ ਦੇ ਉੱਤੇ ਖੜਾ ਖੜਾ ਬਹੁਤ ਜ਼ਿਆਦਾ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਉਸਨੇ ਗੁਰੂ ਨਾਨਕ ਸਾਹਿਬ ਦਾ ਨੁਕਸਾਨ ਕਰ ਦਿੱਤਾ। ਸੋ ਇਹ ਤੁਸੀਂ ਇੱਥੇ ਉਸ ਪੱਥਰ ਦੇ ਦਰਸ਼ਨ ਕਰ ਸਕਦੇ ਹੋ ਜਿਹੜਾ ਕਿ ਉਸ ਰਾਖਸ਼ ਨੇ ਗੁਰੂ ਸਾਹਿਬ ਵੱਲ ਰੇੜਿਆ ਸੀਗਾ, ਤੇ ਇਹ ਉਹੀ ਪੱਥਰ ਹੈ। ਤੁਸੀਂ ਦੇਖੋ ਪੱਥਰ ਦਾ ਆਕਾਰ ਕਿੱਡਾ ਵੱਡਾ ਆ। ਔਰ ਮੈਂ ਹੁਣ ਤੁਹਾਨੂੰ ਪੱਥਰ ਦੇ ਬਿਲਕੁਲ ਸਾਹਮਣੇ ਲੈ ਕੇ ਜਾਂਦਾ ਆ ਜਿੱਥੇ ਕਿ ਗੁਰੂ ਨਾਨਕ ਸਾਹਿਬ ਬੈਠ ਕੇ ਭਗਤੀ ਕਰ ਰਹੇ ਸਨ। ਸੋ ਇਹ ਦੇਖ ਸਕਦੇ ਆ ਕਿ ਇਹ ਉਹੀ ਸਥਾਨ ਹੈਗਾ ਆ। ਔਰ ਸਾਹਮਣੇ ਤੁਸੀਂ ਦੇਖੋ ਕਿ ਜਿਵੇਂ ਹੀ ਪੱਥਰ ਨੂੰ ਗੁਰੂ ਨਾਨਕ ਸਾਹਿਬ ਦੇ ਸਰੀਰ ਦਾ ਸਪਰਸ਼ ਹੋਇਆ ਸੀਗਾ ਤੇ ਪੱਥਰ ਬਿਲਕੁਲ ਮੋਮ ਦਾ ਬਣ ਗਿਆ ਸੀਗਾ, ਤੇ ਇਸ ਪੱਥਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਰੀਰ ਜਿਹੜਾ ਹੈਗਾ ਉਹ ਉਕਰ ਗਿਆ ਸੀਗਾ। ਸੋ ਹੁਣ ਤੁਸੀਂ ਉਸ ਪੱਥਰ ਦੇ ਬਿਲਕੁਲ ਸਾਹਮਣੇ ਤੋਂ ਦਰਸ਼ਨ ਕਰ ਰਹੇ ਹੋ ਜਿਸ ਪੱਥਰ ਨੂੰ ਉਸ ਰਾਖਸ਼ ਨੇ ਗੁਰੂ ਨਾਨਕ ਸਾਹਿਬ ਦੇ ਵੱਲ ਰੇੜਿਆ ਸੀਗਾ ਉਸ ਪਹਾੜੀ ਤੋਂ ਉੱਪਰੋਂ। ਸੋ ਉਹ ਰਾਖਸ਼ ਫਿਰ ਪਹਾੜੀ ਤੋਂ ਹੇਠਾਂ ਉਤਰ ਕੇ ਜਦੋਂ ਇਸ ਪੱਥਰ ਦੇ ਨੇੜੇ ਆਇਆ ਤੇ ਉਸਨੇ ਦੇਖਿਆ ਕਿ ਗੁਰੂ ਨਾਨਕ ਸਾਹਿਬ ਬਿਨਾਂ ਕਿਸੇ ਨੁਕਸਾਨ ਦੇ, ਬਿਨਾਂ ਕਿਸੇ ਪਰੇਸ਼ਾਨੀ ਦੇ ਇੱਥੇ ਬੈਠੇ ਆ ਤੇ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਏ ਆ। ਸੋ ਉਸ ਰਾਖਸ਼ ਨੂੰ ਫਿਰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਸਨੇ ਆਪਣਾ ਜਿਹੜਾ ਸੱਜਾ ਪੈਰ ਹੈਗਾ ਇਸ ਪੱਥਰ ਦੇ ਵਿੱਚ ਮਾਰਿਆ, ਤੇ ਤੁਸੀਂ ਦੇਖੋ ਕਿ ਸਾਹਮਣੇ ਉਸ ਪੱਥਰ ਦੇ ਵਿੱਚ ਉਸ ਰਾਖਸ਼ ਦਾ ਪੈਰ ਵੀ ਖੁੱਭਿਆ ਹੋਇਆ ਨਜ਼ਰ ਆ ਰਿਹਾ। ਤੇ ਜਦੋਂ ਉਸਨੇ ਦੇਖਿਆ ਕਿ ਉਸਦਾ ਆਪਣਾ ਪੈਰ ਵੀ ਇਸ ਪੱਥਰ ਦੇ ਵਿੱਚ ਖੁੱਭ ਗਿਆ ਤੇ ਉਸ ਨੂੰ ਫਿਰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਡਿੱਗ ਗਿਆ ਤੇ ਉਸਨੇ ਆਪਣੀ ਗਲਤੀ ਦੀ ਮਾਫੀ ਮੰਗੀ। ਫਿਰ ਗੁਰੂ ਨਾਨਕ ਸਾਹਿਬ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਉਸ ਰਾਖਸ਼ ਨੂੰ ਉਪਦੇਸ਼ ਦਿੱਤਾ ਕਿ ਉਹ ਆਪਣੀ ਬਾਕੀ ਦੀ ਸਾਰੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਲੋਕਾਂ ਦੀ ਸੇਵਾ ਵਿੱਚ ਗੁਜ਼ਾਰੇ, ਤਾਂ ਹੀ ਉਸ ਦਾ ਕਲਿਆਣ ਹੋ ਸਕਦਾ। ਫਿਰ ਉਸ ਤੋਂ ਬਾਅਦ ਉਸ ਰਾਖਸ਼ ਨੇ ਗੁਰੂ ਸਾਹਿਬ ਦਾ ਉਪਦੇਸ਼ ਮੰਨਿਆ ਤੇ ਆਪਣਾ ਜਿਹੜਾ ਸੁਖੀ ਜੀਵਨ ਜਿਉਣ ਲੱਗ ਪਿਆ। ਇਸ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਇਸ ਸਥਾਨ ਤੋਂ ਕਾਰਗਿਲ ਵੱਲ ਹੁੰਦੇ ਹੋਏ ਫਿਰ ਅੱਗੇ ਕਸ਼ਮੀਰ ਚਲੇ ਗਏ ਸੀਗੇ। ਸੋ ਇਹ ਹੈ ਉਹ ਦਰਬਾਰ ਹਾਲ ਜਿੱਥੇ ਕਿ ਉਸ ਪੱਥਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਆਓ ਹੁਣ ਆਪਾਂ ਇਸ ਦਰਬਾਰ ਹਾਲ ਦੇ ਬਿਲਕੁਲ ਨਾਲ ਹੀ ਲੰਗਰ ਹਾਲ ਵੀ ਬਣਿਆ ਹੋਇਆ ਹੈ ਤੇ ਇੱਥੇ ਤੁਸੀਂ ਦੇਖੋ ਕਿ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਪੂਰਾ ਪ੍ਰਬੰਧ ਹੈਗਾ ਆ ਉਹ ਭਾਰਤੀ ਸੈਨਾ ਵੱਲੋਂ, ਇੰਡੀਅਨ ਆਰਮੀ ਵੱਲੋਂ ਸੰਭਾਲਿਆ ਜਾਂਦਾ ਇੱਥੋਂ ਦਾ ਪ੍ਰਬੰਧ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਦੇ ਵਿੱਚ ਭਾਰਤੀ ਸੈਨਾ ਦੇ ਜਵਾਨ ਸੇਵਾ ਕਰ ਰਹੇ ਹਨ ਔਰ ਇੱਥੇ ਦਾ ਸਾਰਾ ਜਿਹੜਾ ਪ੍ਰਬੰਧ ਹੈਗਾ ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਸੋ ਇੱਥੇ ਬੈਠ ਕਰਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਆਇਆ। ਸੋ ਇਸ ਦਰਬਾਰ ਹਾਲ ਦੇ ਬਿਲਕੁਲ ਉੱਪਰ ਥੋੜ੍ਹੀ ਜਿਹੀਆਂ ਪੌੜੀਆਂ ਚੜ੍ਹ ਕੇ ਇੱਕ ਹੋਰ ਸਥਾਨ ਬਣਿਆ ਹੋਇਆ ਹੈ ਜਿੱਥੇ ਕਿ ਗੁਰੂ ਨਾਨਕ ਸਾਹਿਬ ਨੇ ਤਪੱਸਿਆ ਕੀਤੀ ਸੀ, ਪਰਮਾਤਮਾ ਦੀ ਭਗਤੀ ਕੀਤੀ ਸੀਗੀ। ਸੋ ਆਓ ਹੁਣ ਮੈਂ ਤੁਹਾਨੂੰ ਉਸ ਸਥਾਨ ਦੇ ਉੱਤੇ ਲੈ ਕੇ ਚੱਲਦਾ ਹਾਂ, ਕਿਉਂਕਿ ਉਹ ਜਿਹੜਾ ਥਾਂ ਹੈਗਾ ਆ ਉਹ ਥੋੜ੍ਹੀ ਜਿਹੀ ਹਾਈਟ ਦੇ ਉੱਤੇ ਹੈਗਾ ਆ ਤੇ ਉੱਥੇ ਜਾ ਕੇ ਮੈਂ ਤੁਹਾਨੂੰ ਉਸ ਪਹਾੜੀ ਦੇ ਵੀ ਦਰਸ਼ਨ ਕਰਾਉਣਾ, ਯਾਨੀ ਕਿ ਉਹ ਪਹਾੜੀ ਵੀ ਤੁਹਾਨੂੰ ਮੈਂ ਦਿਖਾਉਂਦਾ ਆ ਜਿੱਥੋਂ ਉਸ ਰਾਖਸ਼ ਨੇ ਉਹ ਜਿਹੜਾ ਪੱਥਰ ਹੈਗਾ ਉਹ ਰੇੜਿਆ ਸੀਗਾ।
ਸੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਹੁਣ ਤੱਕ ਜਿਹੜੀ ਵੀਡੀਓ ਹੈਗੀ ਆ ਉਹ ਵਧੀਆ ਲੱਗ ਰਹੀ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਦੇ ਉੱਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸ਼ੇਅਰ ਕਰਕੇ ਆਪਾਂ ਹੋਰਾਂ ਨੂੰ ਵੀ ਇਸ ਸਥਾਨ ਦੇ ਉੱਤੇ ਦਰਸ਼ਨ ਕਰਵਾਈਏ। ਸੋ ਆਓ ਆਪਾਂ ਹੁਣ ਚੱਲਦੇ ਹਾਂ ਉਸ ਤਪ ਸਥਾਨ ਦੇ ਉੱਤੇ ਜਿੱਥੇ ਗੁਰੂ ਬੈਠ ਕਰਕੇ ਗੁਰੂ ਨਾਨਕ ਸਾਹਿਬ ਨੇ ਪਰਮਾਤਮਾ ਦੀ ਭਗਤੀ ਕੀਤੀ ਸੀਗੀ। ਸੋ ਹੁਣ ਆਪਾਂ ਥੋੜ੍ਹੀ ਜਿਹੀ ਹਾਈਟ ਦੇ ਉੱਤੇ ਆਏ ਹਾਂ ਤੇ ਉਹ ਪਹਾੜੀ ਬਿਲਕੁਲ ਸਾਫ਼ ਦਿਖਾਈ ਦੇ ਰਹੀ ਹੈ, ਤੁਸੀਂ ਦੇਖੋ। ਔਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਹਾਂ। ਉਹ ਬਿਲਕੁਲ ਸਾਹਮਣੇ ਦੇਖੋ, ਇੱਕ ਨਿਸ਼ਾਨ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ। ਇਹ ਨਿਸ਼ਾਨ ਸਾਹਿਬ ਵਾਲੀ ਥਾਂ ਜਿਹੜੀ ਉਹੀ ਥਾਂ ਆ, ਬਿਲਕੁਲ ਇਸੇ ਥਾਂ ਤੋਂ ਉਸ ਰਾਖਸ਼ ਨੇ ਉਸ ਪੱਥਰ ਨੂੰ ਹੇਠਾਂ ਵੱਲ ਨੂੰ ਰੇੜਿਆ ਸੀਗਾ। ਔਰ ਸਾਹਮਣੇ ਜਿਹੜਾ ਤੁਸੀਂ ਗੁੰਬਦ ਦੇਖ ਰਹੇ ਹੋ, ਇੱਥੇ ਉਹ ਪੱਥਰ ਪਿਆ ਹੈਗਾ ਜਿਹੜਾ ਕਿ ਗੁਰੂ ਨਾਨਕ ਸਾਹਿਬ ਦੇ ਸਰੀਰ ਨੂੰ ਆ ਕੇ ਲੱਗਿਆ ਸੀਗਾ। ਸੋ ਆਓ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪੌੜੀਆਂ ਚੜ੍ਹ ਕੇ ਅਤੇ ਉਸ ਸਥਾਨ ਦੇ ਉੱਤੇ ਪਹੁੰਚਦੇ ਹਾਂ ਜਿੱਥੇ ਗੁਰੂ ਸਾਹਿਬ ਨੇ ਭਗਤੀ ਕੀਤੀ ਸੀ ਪਰਮਾਤਮਾ ਦੀ। ਅਤੇ ਇੱਥੋਂ ਫਿਰ ਆਲੇ ਦੁਆਲੇ ਦਾ ਜਿਹੜਾ ਵਿਊ ਹੈਗਾ ਆ ਉਹ ਵੀ ਕਾਫੀ ਜ਼ਿਆਦਾ ਦੂਰ ਦੂਰ ਤੱਕ ਦਿਸਦਾ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਸਥਾਨ ਦੇ ਬਾਰੇ ਵਿੱਚ ਪਤਾ ਕਿਵੇਂ ਲੱਗਿਆ ਸੀਗਾ ਅਤੇ ਇਸ ਸਥਾਨ ਦੀ ਖੋਜ ਕਿਵੇਂ ਹੋਈ ਸੀਗੀ। ਸੋ ਮੈਂ ਨਾ ਇੱਕ ਵੈਬਸਾਈਟ ਦੇ ਉੱਤੇ ਪੜ੍ਹਿਆ ਸੀ ਇਸ ਸਥਾਨ ਬਾਰੇ, ਯਾਨੀ ਕਿ ਮੈਂ ਇਸ ਸਥਾਨ ਦੇ ਇਲਾਕੇ ਦੇ ਇਤਿਹਾਸ ਬਾਰੇ ਪੜ੍ਹ ਰਿਹਾ ਸੀਗਾ ਅਤੇ ਮੈਂ ਇੱਕ ਵੈਬਸਾਈਟ ਦੇ ਉੱਤੇ ਪਹੁੰਚਿਆ ਜਿੱਥੇ ਲਿਖਿਆ ਹੋਇਆ ਸੀਗਾ ਕਿ ਸੰਨ ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ, ਯਾਨੀ ਕਿ ਉੱਨੀ ਸੌ ਸੱਤਰ ਦੇ ਅਖੀਰਲੇ ਸਾਲਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ Leh ਤੋਂ ਲੈ ਕੇ ਇੱਥੇ ਇੱਕ ਅੱਗੇ ਨੀਮੂ ਨਾਂ ਦਾ ਇਲਾਕਾ ਆਉਂਦਾ ਆ, ਉੱਥੇ ਤੱਕ ਇਹ ਜਿਹੜੀ ਸੜਕ ਬਣ ਰਹੀ ਸੀਗੀ। ਸੋ ਉਹ ਜਦੋਂ ਸੜਕ ਬਣ ਰਹੀ ਸੀਗੀ ਤਾਂ ਇੱਕ ਬੁਲਡੋਜ਼ਰ ਦਾ ਡਰਾਈਵਰ ਇਸ ਇਲਾਕੇ ਨੂੰ ਸੜਕ ਬਣਾਉਣ ਦੇ ਲਈ ਪੱਧਰਾ ਕਰ ਰਿਹਾ ਸੀਗਾ, ਸੜਕ ਦੇ ਰਸਤੇ ਨੂੰ ਪੱਧਰਾ ਕਰ ਰਿਹਾ ਸੀਗਾ ਅਤੇ ਇਹ ਜਿਹੜਾ ਪੱਥਰ ਹੈਗਾ ਆ ਉਹ ਬੁਲਡੋਜ਼ਰ ਦੇ ਸਾਹਮਣੇ ਆਇਆ ਅਤੇ ਉਸ ਬੁਲਡੋਜ਼ਰ ਦੇ ਡਰਾਈਵਰ ਨੇ ਇਸ ਪੱਥਰ ਨੂੰ ਹਟਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਅਤੇ ਉਸਨੇ ਆਪਣੀ ਮਸ਼ੀਨ ਦੀ ਮੈਕਸੀਮਮ ਪਾਵਰ ਯੂਜ਼ ਕਰ ਲਈ ਅਤੇ ਮੈਕਸੀਮਮ ਪਾਵਰ ਯੂਜ਼ ਕਰਨ ਤੋਂ ਬਾਅਦ ਵੀ ਉਹ ਪੱਥਰ ਨਹੀਂ ਹਟਿਆ, ਪਰ ਉਸ ਬੁਲਡੋਜ਼ਰ ਦਾ ਜਿਹੜਾ ਬਲੇਡ ਸੀਗਾ ਉਹ ਟੁੱਟ ਗਿਆ। ਅਤੇ ਉਸ ਰਾਤ ਨੂੰ ਉਸ ਬੁਲਡੋਜ਼ਰ ਦੇ ਡਰਾਈਵਰ ਨੂੰ, ਆਪਰੇਟਰ ਨੂੰ ਇੱਕ ਸੁਪਨਾ ਆਇਆ ਜਿਸ ਵਿੱਚ ਉਸਨੇ ਇੱਕ ਆਵਾਜ਼ ਸੁਣੀ ਅਤੇ ਉਹ ਆਵਾਜ਼ ਉਸ ਆਪਰੇਟਰ ਨੂੰ ਉਸ ਪੱਥਰ ਨੂੰ ਨਾ ਹਟਾਉਣ ਲਈ ਕਹਿ ਰਹੀ ਸੀਗੀ। ਅਤੇ ਸਵੇਰੇ ਉਸ ਡਰਾਈਵਰ ਨੇ ਆਪਣੇ ਆਰਮੀ ਦੇ ਆਫੀਸਰ ਨੂੰ ਦੱਸਿਆ ਕਿ ਉਸ ਨੂੰ ਰਾਤ ਸੁਪਨਾ ਆਇਆ ਸੀਗਾ ਕਿ ਉਹ ਉਸ ਪੱਥਰ ਨੂੰ ਨਾ ਹਟਾਵੇ, ਪਰ ਉਸ ਆਰਮੀ ਅਫਸਰ ਨੇ ਕਿਹਾ ਕਿ ਉਸ ਆਪਣੇ ਸੁਪਨੇ ਵੱਲ ਧਿਆਨ ਨਾ ਦੇਵੇ ਅਤੇ ਉਸ ਪੱਥਰ ਨੂੰ ਹਟਾਵੇ। ਸੋ ਅਗਲੇ ਦਿਨ ਵੀ ਉਸ ਡਰਾਈਵਰ ਨੇ ਪੂਰੀ ਕੋਸ਼ਿਸ਼ ਕਰ ਲਈ ਅਤੇ ਇਹ ਪੱਥਰ ਨਹੀਂ ਹਟਿਆ ਅਤੇ ਉਸ ਫਿਰ ਆਰਮੀ ਅਫਸਰ ਨੇ ਹੁਕਮ ਦਿੱਤਾ ਸੀਗਾ ਕਿ ਇਸ ਪੱਥਰ ਨੂੰ ਡਾਇਨਾਮਾਈਟ ਦੇ ਨਾਲ ਉਡਾ ਦਿੱਤਾ ਜਾਵੇ। ਸੋ ਜਦੋਂ ਇਸ ਪੱਥਰ ਨੂੰ ਡਾਇਨਾਮਾਈਟ ਨਾਲ ਉਡਾਉਣ ਦਾ ਫੈਸਲਾ ਕੀਤਾ ਤੇ ਉਸ ਰਾਤ ਉਸ ਆਰਮੀ ਦੇ ਅਫਸਰ ਨੂੰ ਵੀ ਸੁਪਨਾ ਆਇਆ ਅਤੇ ਸੁਪਨੇ ਵਿੱਚ ਆਰਮੀ ਅਫਸਰ ਨੂੰ ਵੀ ਉਹ ਆਵਾਜ਼ ਸੁਣਾਈ ਦਿੱਤੀ ਜਿਸ ਵਿੱਚ ਉਸ ਆਰਮੀ ਅਫਸਰ ਨੂੰ ਕਿਹਾ ਗਿਆ ਸੀਗਾ ਕਿ ਉਹ ਇਸ ਪੱਥਰ ਨੂੰ ਨਾ ਹਟਾਉਣ। ਸੋ ਅਗਲੇ ਦਿਨ ਜਦੋਂ ਉਹ ਅਫਸਰ ਅਤੇ ਉਹ ਆਪਰੇਟਰ ਜਦੋਂ ਇਸ ਪੱਥਰ ਨੂੰ ਹਟਾਉਣ ਦੇ ਲਈ ਇੱਥੇ ਆਏ ਤਾਂ ਅਗਲੇ ਦਿਨ ਇੱਥੇ ਉਹਨਾਂ ਨੂੰ ਬਹੁਤ ਸਾਰੇ ਲਾਮਾ ਅਤੇ ਬਹੁਤ ਸਾਰੇ ਲੋਕਲ ਲੋਕ ਮਿਲੇ ਜਿਨ੍ਹਾਂ ਨੇ ਕਿ ਉਸ ਆਰਮੀ ਅਫਸਰ ਅਤੇ ਉਸ ਆਪਰੇਟਰ ਅਤੇ ਇੱਥੇ ਪੱਥਰ ਨੂੰ ਹਟਾਉਣ ਲਈ ਆਏ ਹੋਏ ਸਾਰੇ ਵਰਕਰਾਂ ਨੂੰ ਇਸ ਇਲਾਕੇ ਦੇ ਇਤਿਹਾਸ ਬਾਰੇ ਦੱਸਿਆ, ਇਸ ਪੱਥਰ ਬਾਰੇ ਦੱਸਿਆ ਅਤੇ ਇਸ ਪੱਥਰ ਦਾ ਗੁਰੂ ਨਾਨਕ ਸਾਹਿਬ ਦੇ ਨਾਲ ਕੀ ਸੰਬੰਧ ਹੈਗਾ ਉਹ ਸਾਰਾ ਇਤਿਹਾਸ ਜਿਹੜਾ ਹੈਗਾ ਉਹਨਾਂ ਨੂੰ ਦੱਸਿਆ।
ਸੋ ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ ਸੀਗੀ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ। ਹੁਣ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆਇਆ ਤੇ ਸਾਹਮਣੇ ਤੁਸੀਂ ਦੇਖੋ, ਇੱਥੇ ਇੱਕ ਰਿਸੈਪਸ਼ਨ ਸੈਂਟਰ ਬਣਿਆ ਹੋਇਆ ਹੈ ਤੇ ਨਾਲ ਹੀ ਸੁਵੇਨੀਅਰ ਸ਼ਾਪ ਬਣੀ ਹੋਈ ਹੈ, ਜਿੱਥੋਂ ਕਿ ਜੇਕਰ ਤੁਸੀਂ ਕੋਈ ਯਾਦਗਾਰੀ ਚਿੰਨ੍ਹ ਇੱਥੋਂ ਲੈ ਕੇ ਜਾਣਾ ਚਾਹੁੰਦੇ ਹੋ ਤੇ ਲਿਜਾ ਸਕਦੇ ਆ। ਤੇ ਸਾਹਮਣੇ ਇਹ ਇੱਕ ਵੱਡਾ ਸਾਰਾ ਹਾਲ ਬਣਿਆ ਹੋਇਆ ਹੈ, ਜਿੱਥੇ ਕਿ ਬਹੁਤ ਸਾਰੇ ਲੋਕ ਬੈਠੇ ਹੋਏ ਆ। ਸੋ ਮੇਰਾ ਜਦੋਂ ਮੈਂ Ladakh ਦਾ ਟੂਰ ਪਲਾਨ ਕਰ ਰਿਹਾ ਸੀਗਾ ਤੇ ਮੇਰਾ Ladakh ਜਾਣ ਦੀ ਮੇਨ ਮੁੱਖ ਵਜ੍ਹਾ ਸੀਗੀ Gurudwara pathar sahib ਦੇ ਦਰਸ਼ਨ ਕਰਨਾ। ਸੋ ਜੇਕਰ ਤੁਹਾਨੂੰ ਵੀ ਜੇਕਰ ਜਦੋਂ ਵੀ ਸਮਾਂ ਮਿਲਦਾ ਹੈ ਤੇ ਕੋਸ਼ਿਸ਼ ਕਰਿਓ ਕਿ Gurudwara pathar sahib ਦੇ ਜ਼ਰੂਰ ਦਰਸ਼ਨ ਕਰਿਓ। ਸੋ ਇੱਥੇ ਆ ਕਰਕੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਫੇਸਬੁੱਕ ਪੇਜ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਜੇਕਰ ਤੁਸੀਂ ਵੀਡੀਓ ਨੂੰ YouTube channel ਦੇ ਉੱਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਸੰਗਤ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਿਓ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।